ਧੰਨ Baba Shri Chand Ji ਇੱਕ ਮਹਾਤਮਾ ਧੂਣੀ ਲਗਾਈ ਤਪੱਸਿਆ ਕਰਦੇ ਰਹਿੰਦੇ। ਉਹਨਾਂ ਦੇ ਕਈ ਵਿਆਹ ਹੋਏ ਸਨ। ਉਹਨਾਂ ਦੇ ਘਰ 100 ਪੁੱਤਰਾਂ ਨੇ ਜਨਮ ਲਿਆ। ਉਸ ਦੇ ਪੁੱਤਰ ਪੂਰਾ ਪੂਰਾ ਦਿਨ ਹਵਨ ਕਰਦੇ ਰਹਿੰਦੇ ਅਤੇ ਇਸੇ ਤਰ੍ਹਾਂ ਕਈ ਸਾਲ ਬੀਤੇ। ਜਦੋਂ ਉਹ ਵੱਡੇ ਹੋਏ ਤਾਂ ਰਿਸ਼ੀ ਨੇ ਉਹਨਾਂ ਨੂੰ ਇੱਕ ਦਿਨ ਕਿਹਾ ਕਿ ਧਰਮ ਪ੍ਰਚਾਰ ਵਾਸਤੇ ਚਾਰੇ ਦਿਸ਼ਾਵਾਂ ਵਿੱਚ ਜਾਓ ਅਤੇ ਧਰਮ ਦਾ ਪ੍ਰਚਾਰ ਕਰੋ। ਜਿਹੜੀ ਵੀ ਚੀਜ਼ ਨਵੀਂ ਸਿੱਖਣ ਨੂੰ ਮਿਲੇ, ਜ਼ਰੂਰ ਸਿੱਖੋ। ਇਸ ਤਰ੍ਹਾਂ ਉਸਦੇ ਪੁੱਤਰ ਚਾਰੇ ਦਿਸ਼ਾਵਾਂ ਵਿੱਚ ਧਰਮ ਦਾ ਪ੍ਰਚਾਰ ਕਰਨ ਵਾਸਤੇ ਗਏ। ਇਸ ਤਰ੍ਹਾਂ ਕਈ ਸਾਲ ਬੀਤੇ। 30-40 ਸਾਲ ਬਾਅਦ ਜੋ ਸਾਰੀਆਂ ਦਿਸ਼ਾਵਾਂ ਵਿੱਚ ਗਏ ਹੋਏ ਸਨ, ਤਾਂ ਹਰ ਇੱਕ ਨੇ ਜਿੱਥੇ-ਜਿੱਥੇ ਵੀ ਉਹ ਗਏ, ਉੱਥੇ ਉਹਨਾਂ ਨੇ ਵਿਆਹ ਕਰਵਾ ਲਏ, ਉੱਥੇ ਉਹਨਾਂ ਦੇ ਬੱਚੇ ਹੋ ਗਏ। ਧਰਮ ਦਾ ਲੜ ਉਹਨਾਂ ਨੇ ਨਹੀਂ ਛੱਡਿਆ। ਪਰ ਸਮਾਂ ਬੀਤਿਆ, 30-40 ਸਾਲ ਬੀਤੇ। ਇਸ ਤੋਂ ਬਾਅਦ ਉਹਨਾਂ ਨੇ ਅਲੱਗ-ਅਲੱਗ ਧਰਮ ਅਪਣਾ ਲਏ। ਧਰਮ ਅਪਣਾਉਣ ਤੋਂ ਬਾਅਦ ਰਿਸ਼ੀ ਨੇ ਉਹਨਾਂ ਨੂੰ ਇੱਕ ਦਿਨ ਦਿੱਤਾ ਹੋਇਆ ਸੀ 30-40 ਸਾਲ ਤੋਂ ਬਾਅਦ ਕਿ ਇਸ ਦਿਨ ਵਾਪਸ ਆਉਣਾ ਹੈ। ਸਾਰਿਆਂ ਨੂੰ ਚੇਤਾ ਆਇਆ ਕਿ ਇਸ ਦਿਨ ਅਸੀਂ ਵਾਪਸ ਆਪਣੇ ਘਰ ਪਰਤਣਾ ਹੈ। ਉਹ 40-50 ਸਾਲ ਤੋਂ ਬਾਅਦ ਫਿਰ ਵਾਪਸ ਆਪਣੇ ਘਰ ਆਏ। ਜਦੋਂ ਉਸਦੇ ਪੁੱਤਰ ਪਰਿਵਾਰ ਸਮੇਤ ਵਾਪਸ ਆਏ ਤਾਂ ਪਿਤਾ ਬਹੁਤ ਖੁਸ਼ ਹੋਇਆ, ਪਰ ਉਸਦੇ ਪੁੱਤਰਾਂ ਨੇ ਅਲੱਗ-ਅਲੱਗ ਧਰਮ ਅਪਣਾ ਲਏ ਸਨ। ਉਹਨਾਂ ਦੇ ਪਿਤਾ ਰਿਸ਼ੀ ਨੇ ਉਹਨਾਂ ਨੂੰ ਫਿਰ ਸਮਝਾਇਆ ਕਿ ਪਰਮਾਤਮਾ ਇੱਕ ਹੈ। ਸਾਰੇ ਮੰਨਣ ਨੂੰ ਤਿਆਰ ਨਾ ਹੋਏ, ਪਰ ਫਿਰ ਸਮਾਂ ਬੀਤਿਆ ਅਤੇ ਫਿਰ ਰਿਸ਼ੀ ਨੇ ਹਵਨ ਕਰਨਾ ਆਰੰਭ ਕਰ ਦਿੱਤਾ। ਉਹ ਤਾਂ ਪਹਿਲਾਂ ਵੀ ਹਵਨ ਕਰਦੇ ਹੁੰਦੇ ਸਨ, ਪਰ ਆਪਣੇ ਪੁੱਤਰਾਂ ਦੇ ਨਾਲ ਮਿਲ ਕੇ ਉਸਨੇ ਦੁਬਾਰਾ ਹਵਨ ਕਰਨਾ ਸ਼ੁਰੂ ਕਰ ਦਿੱਤਾ। ਕੁਝ ਪੁੱਤਰ ਅਲੱਗ ਬੈਠਦੇ ਕਿਉਂਕਿ ਉਹਨਾਂ ਨੇ ਦੂਸਰਾ ਧਰਮ ਅਪਣਾ ਲਿਆ ਸੀ, ਪਰ ਹੌਲੀ-ਹੌਲੀ ਉਹਨਾਂ ਨੇ ਵੀ ਹਵਨ ਦੇ ਉੱਪਰ ਬੈਠਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਵੀ ਗਿਆਨ ਹੋਣਾ ਸ਼ੁਰੂ ਹੋ ਗਿਆ। ਆਖਰਕਾਰ ਫਿਰ ਉਹ ਆਪਣੇ ਧਰਮ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਹਨ। ਆਪਣੇ ਧਰਮ ਵਿੱਚੋਂ ਉਹਨਾਂ ਨੂੰ ਅਜਿਹਾ ਗਿਆਨ ਹੋਇਆ ਜੋ ਉਹਨਾਂ ਨੂੰ ਕਿਤੇ ਵੀ ਨਹੀਂ ਹੋਇਆ ਸੀ। ਇੱਥੇ 100 ਦੋ ਚੀਜ਼ਾਂ ਨੂੰ ਦਰਸਾਉਂਦੀਆਂ ਹਨ। 100 ਪੁੱਤਰ 100 ਵਿਚਾਰਾਂ ਨੂੰ ਦਰਸਾਉਂਦੇ ਹਨ। ਜਿੰਨੀ ਦੇਰ ਵਿਚਾਰ ਇੱਕ ਨਹੀਂ ਹੁੰਦਾ ਤਾਂ ਓਨੀ ਦੇਰ ਪਰਮਾਤਮਾ ਦਾ ਗਿਆਨ ਨਹੀਂ ਹੋ ਸਕਦਾ। ਅਤੇ ਜਿਸ ਤਰ੍ਹਾਂ ਅਲੱਗ-ਅਲੱਗ ਧਰਮਾਂ ਨੂੰ ਲੋਕ ਮੰਨਦੇ ਹਨ, ਪਰ ਜਦੋਂ ਗਿਆਨ ਹੋ ਜਾਂਦਾ ਹੈ ਤਾਂ ਸੂਈ ਇੱਕ ਪੁਆਇੰਟ ਤੇ ਆ ਜਾਂਦੀ ਹੈ। ਉਦੋਂ ਕੋਈ ਧਰਮ ਨਹੀਂ ਰਹਿੰਦਾ, ਕੋਈ ਵਿਚਾਰ ਨਹੀਂ ਰਹਿੰਦਾ। ਇੱਕ ਧਰਮ ਅਤੇ ਇੱਕ ਵਿਚਾਰ ਹੀ ਪਰਮਾਤਮਾ ਤੱਕ ਪਹੁੰਚਦਾ ਹੈ। ਜਦੋਂ ਵਿਚਾਰ ਪਰਮਾਤਮਾ ਤੱਕ ਪਹੁੰਚ ਗਿਆ ਤਾਂ ਉਸ ਸਮੇਂ ਨਾ ਕੋਈ ਧਰਮ ਹੋਵੇਗਾ ਤੇ ਨਾ ਕੋਈ ਵਿਚਾਰ ਹੋਵੇਗਾ। ਪਰ ਜਿੰਨੀ ਦੇਰ ਮਨ ਵਿੱਚ 100 ਵਿਚਾਰ ਚੱਲ ਰਹੇ ਹਨ, ਪਰਮਾਤਮਾ ਰੂਪੀ ਵਿਚਾਰ ਨੂੰ ਪ੍ਰਗਟ ਹੋਣਾ ਮੁਸ਼ਕਲ ਹੈ। ਇਸੇ ਤਰ੍ਹਾਂ ਜਦੋਂ ਰਿਸ਼ੀ ਨੇ ਆਪਣੇ ਸਾਰੇ ਪੁੱਤਰਾਂ ਨੂੰ ਇਕੱਠਾ ਬਿਠਾ ਕੇ ਹਵਨ ਕੀਤਾ ਤਾਂ ਉਦੋਂ ਉਸ ਨੂੰ ਗਿਆਨ ਹੋਇਆ, ਪਰ ਜਦੋਂ ਉਸ ਦੇ ਪੁੱਤਰ ਅਲੱਗ-ਅਲੱਗ ਫਿਰ ਰਹੇ ਸਨ ਤਾਂ ਉਸ ਨੂੰ ਗਿਆਨ ਦੀ ਸੀਮਾ ਤੱਕ ਪਹੁੰਚਣਾ ਮੁਸ਼ਕਲ ਸੀ। ਜਿੰਨੀ ਦੇਰ ਉਸ ਦੇ ਪੁੱਤਰ ਅਲੱਗ-ਅਲੱਗ ਸਨ, ਉਸ ਵਾਸਤੇ ਗਿਆਨ ਦੀ ਸੀਮਾ ਤੱਕ ਪਹੁੰਚਣਾ ਮੁਸ਼ਕਲ ਸੀ, ਪਰ ਜਦੋਂ ਉਸ ਦੇ ਪੁੱਤਰ ਇਕੱਠੇ ਹੋਏ ਤਾਂ ਉਸ ਨੂੰ ਗਿਆਨ ਹੋ ਗਿਆ। ਇਸੇ ਤਰ੍ਹਾਂ ਮਨ ਦੇ ਵਿਚਾਰ ਹਨ। ਜਦੋਂ ਵਿਚਾਰ ਇੱਕ ਜਗ੍ਹਾ ਤੇ ਪਹੁੰਚ ਜਾਂਦੇ ਹਨ ਤਾਂ ਵਿਚਾਰ ਹੀ ਪਰਮਾਤਮਾ ਦਾ ਗਿਆਨ ਕਰਵਾ ਦਿੰਦੇ ਹਨ। ਪਰਮਾਤਮਾ ਦੇ ਨਾਲ ਜੁੜਨਾ ਆਸਾਨ ਹੈ, ਪਰ ਆਪਣੇ ਮਨ ਦੇ ਵਿਚਾਰ ਨੂੰ ਇੱਕ ਕਰਨਾ ਬਹੁਤ ਮੁਸ਼ਕਲ। ਜਦੋਂ ਮਨ ਦਾ ਵਿਚਾਰ ਇੱਕ ਹੋਇਆ ਤਾਂ ਉਦੋਂ ਪਰਮਾਤਮਾ ਮਿਲ ਜਾਵੇਗਾ, Baba Shri Chand Ji ਦੀ ਕਿਰਪਾ ਮਿਲ ਜਾਵੇਗੀ। ਧੰਨ ਧੰਨ Baba Shri Chand Ji ਮਹਾਰਾਜ।